ਲੋ ਬਾਈ, ਸੌਣ ਮਹੀਨਾ ਲੰਘਣ ਤੋਂ ਬਾਅਦ ਮੰਜਿਆਂ ਦਾ ਲੱਗ ਗਿਆ ਨੰਬਰ। ਇੱਕ ਉਹ ਪਿਆ ਮੰਜਾ ਉੱਧਰ, ਇੱਕ ਆਹ। ਬਾਈ ਬੁਣਤੀ ਦੇਖੋ ਬਾਈ ਦੀ, ਸਿਰਫ ਮੈਨੂੰ ਲੱਗਦੀ 10 ਮਿੰਟ ਹੀ ਲੱਗਣੇ ਆ। ਤੇ ਕੰਮ ਬਹੁਤ ਕਰਤਾ। ਤੇ ਮੌਸਮ ਦੇਖੋ ਬਾਈ, ਅਸਮਾਨ ਨੀਲਾ। ਤੇ ਬਾਈ ਗੱਡੀ ਦੀ ਤਰਪਾਲ ਵੀ ਅੱਜ ਕਰਤੀ ਚੇਂਜ। ਆਹ ਦੇਖੋ, ਦੂਈ ਤਰਪਾਲ ਚ ਨੂੰ ਗਲੀਆਂ ਹੋ ਗਈਆਂ ਤੀਆਂ, ਹੇਠਾਂ ਗੱਡੀ ਭਿੱਜੀ ਜਾਂਦੀ ਤੀ। ਸੋ ਇਹ ਵੀ ਬਾਈ ਫੁੱਲ ਧੋਤੀ ਇੱਕ ਗੱਲ ਅੱਜ, ਇਹਦਾ ਵੀ ਕਰਤਾ ਕੰਮ ਲੋਟ। ਤੇ ਬਾਕੀ ਬਾਈ ਉੱਧਰ ਸਾਫ ਸਫਾਈ ਆ, ਮਹਿਕਮਾ ਅੰਦਰ ਵੜਿਆ ਵਾ ਲੱਗਦਾ ਮੈਨੂੰ। ਇਹ ਆ। ਚਲ। ਲੋ ਬਾਈ, ਉੱਧਰ ਵੀ ਚੱਲ ਰਿਹਾ ਕੰਮ। ਨਿਕਲਿਆ ਸੀ ਸਰਦਾਰਨੀ ਅੰਦਰ, ਧੁੱਪ ਅੱਜ ਹੈ ਜੀ ਪੂਰੀ ਕੈੜੀ, ਮੱਥਾ ਵੀ ਟੇਕ ਕੇ ਆਉਣਾ। ਮਿਲੋ ਇੱਧਰ। ਇਹ
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ
ਹਾਂ, ਧੁੱਪ ਭਜਾਉਂਦੀ ਸ਼ਾਮਾਂ ਨੂੰ ਫਿਰ।
ਹਾਂਜੀ।
ਦੱਸ ਦੇ ਪਤਾ।
ਧੁੱਪ ਕੈੜੀ ਨਿਕਲੀ, ਮੀਂਹ ਪੈ ਕੇ ਹਟਿਆ ਨਾ ਥੋੜ੍ਹਾ ਜਿਹਾ।
ਤੇ ਉਹ ਸਮਾਨ ਪਾਤਾ ਮੱਥਾ ਟੇਕਣ ਦਾ ਫਿਰ?
ਹਾਂਜੀ, ਪਾਇਆ ਜੀ।
ਮੈਂ ਸਮਾਨ ਪਾਇਆ ਵਾ, ਮੈਂ ਕਿਹਾ ਬਣਵਾ ਦੇਵਾਂ ਮੰਜੇ।
ਠੀਕ ਹੈ।
ਠੀਕ ਹੈ।
ਠੀਕ ਹੈ ਜੀ, ਮੰਜੇ ਵੀ ਇੱਥੇ ਸਰਦਾ ਹੈ।
ਬੰਦੇ ਛਾਲਾਂ ਮਾਰਦੇ, ਉਹਨਾਂ ਨੇ ਤੋੜਤੀ ਤੀ ਦੋ ਬੰਦੇ।
ਕਰਦੇ ਨੇ, ਕਿਤੇ ਨਹੀਂ ਤਾਂ ਜਾਂਦੇ ਹੈਗੇ।
ਹੈਂ?
ਬੱਚਿਆਂ ਨੇ ਹੀ ਤੋੜਦੇ ਨੇ, ਕਿਤੇ ਨਹੀਂ ਤਾਂ ਜਾਂਦੇ, ਟੱਪਦੇ ਆ ਨਾ ਉੱਪਰ ਚੜ੍ਹ ਚੜ੍ਹ ਕੇ।
ਚੱਲ ਕੋਈ ਨਹੀਂ, ਉਹਨਾਂ ਦਾ ਵੀ ਟੱਪਣਾ ਜ਼ਰੂਰੀ ਹੈ। ਲੋ ਬਾਈ, ਸਾਫ ਸਫਾਈਆ ਹੋ ਗਿਆ ਪੂਰਾ ਤੇ ਇਹ ਬੂਟੇ ਨੂੰ ਫੁੱਲ ਬਹੁਤ ਵਧੀਆ ਆਈ ਜਾਂਦੇ ਆ। ਤੇ ਉੱਥੇ ਹੁਣ ਬਾਈ ਨੇ ਲਾਉਣਾ ਜੋੜ, ਦੇਖਦੇ ਆ ਕਿੱਥੇ ਲੱਗਦਾ। ਲੈ ਬਾਈ, ਅੱਧ ਮੰਜਾ ਤਾਂ ਬੁਣ ਹੋ ਗਿਆ ਜੀ, ਗੱਲਾਂ ਕਰਦੀ ਕਰਦੀ। ਉੱਥੇ ਮੇਰਾ ਵੀਰ ਜੋੜ ਸੂਈ ਨਾਲ ਸੀ ਦੂੰਗਾ। ਲੈ ਬਾਈ, ਹੋਣ ਲੱਗ ਗਿਆ ਟਾਈਟ। ਚਲੋ। ਲੋ ਬਾਈ, ਬੁਣ ਹੋ ਗਿਆ ਪੂਰਾ ਮੰਜਾ। ਤੇ ਉੱਧਰ ਬਾਈ ਹੁਣ ਦੂਏ ਮੰਜੇ ਦਾ ਨੰਬਰ ਲੱਗਣ ਲੱਗਿਆ ਸਾਰੇ ਦਾ। ਹੋ ਗਿਆ ਪੂਰਾ ਟਾਈਟ। ਆ ਲਓ। ਚਲੋ।
ਲੋ ਬਾਈ, ਸ਼ਾਮ ਦਾ ਟਾਈਮ ਹੈ, ਬੱਦਲਬਾਈ ਪੂਰੀ। ਤੇ ਉਧਰ ਬਾਪੂ ਵੀ ਬਾਈ ਘੁੰਮ ਕੇ ਆਇਆ। ਮਿਲੋ ਇੱਧਰ। ਹਾਂਜੀ, ਮੌਸਮ ਲੋਟ ਆ ਗਿਆ ਨਾ?
ਮੌਸਮ
ਹਾਂ। ਤੇ ਇੱਧਰ ਬਾਈ ਤੇਜ ਬਾਈ ਆਇਆ ਵਾ। ਆਜੋ, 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 ਆਜੋ। ਤੇ ਤੇਜ ਬਾਈ ਨੂੰ ਮਿਲਦੇ ਆ।
ਬਾਈ, ਸਤਿ ਸ੍ਰੀ ਅਕਾਲ ਜੀ।
ਤੇ ਤਾਂ ਪੁਰਾਣਾ ਹੀ ਝੋਟਾ ਲਈ ਫਿਰਦਾ।
ਪੁਰਾਣਾ ਬਸ ਲਿਆ ਦੇ ਗੱਡੀ।
ਹਾਂ। ਨਾ ਠੀਕ ਆ।
ਫੋਰਡ ਮੈਂ ਦੂਰ ਤੱਕ ਦਾ ਦੇ ਕੇ ਆਇਆ ਤਾ।
ਫੋਰਡ ਦਾ ਤਾਂ ਫਰਾਟਾ ਹੀ ਬਹੁਤ ਆ ਨਾ।
ਬਸ, ਬਸ ਫਰਾਟਾ। ਹੈਂ? ਦੇ ਕੇ ਆਇਆ ਤਾ, ਮੈਂ ਚੱਲ ਪਿੰਡ ਨੂੰ ਹੋ ਕੇ ਚੱਲਦਾ।
ਬਾਈ, ਯਾਤਰਾ ਆਪਣੀ ਠੀਕ ਰਹੀ ਤੀ?
ਬਹੁਤ ਵਧੀਆ ਯਾਤਰਾ ਬਾਈ।
ਹਾਂ।
ਬੰਦੇ ਨੇ ਯਾਦ ਕਰਦੇ, ਕਹਿੰਦੇ ਜਾਣਾ, ਸਾਡਾ ਨੰਬਰ ਪਾਇਓ।
ਉਹਨਾਂ ਨੂੰ ਐਂ ਕਹਦੇ ਕਿ ਵੀ ਕਣਕ ਬੀਜ ਕੇ ਫੇਰ ਜਾਣਾ। ਤੈਨੇ ਤੈਂ ਵੀ ਜਾਣਾ ਨਾਲ।
ਉਹ ਬੰਦੇ ਨੇ ਫੋਨ ਆਇਆ। ਮੈਂ ਤਾਂ ਪੱਕੇ, ਮੇਰੇ ਕਹਿੰਦੇ ਜਿੱਥੇ ਮਰਜ਼ੀ ਹਜ਼ੂਰ ਸਾਹਿਬ ਨੂੰ ਲੈ ਜਾਓ, ਮੈਂ ਕਹਿੰਦਾ ਅਮਰੀਕਾ ਨੂੰ ਚੱਲੋ।
ਹਜ਼ੂਰ ਸਾਹਿਬ ਨੂੰ ਨਹੀਂ, ਕਰਤਾਰਪੁਰ ਸਾਹਿਬ, ਕਣਕ ਜਦ ਬੀਜ ਹੋਗੀ।
ਜਿੱਥੇ ਮਰਜ਼ੀ ਨੂੰ ਚੱਲੋ ਬਸ।
ਉਹਦੇ 10 ਦਿਨ ਬਾਅਦ।
ਵਿਹਲੇ, ਮੈਂ ਪਹਿਲਾਂ ਦੱਸਿਓ ਮਹੀਨਾ 15 ਦਿਨ।
ਬਸ ਹੁਣ ਤੈਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਦੱਸਤਾ ਵੀ ਆਪਣਾ ਜਿਹਨੂੰ ਕਹਿਣਾ ਕਹਿ ਦੀ।
ਹਾਂ, ਠੀਕ ਹੈ।
ਵੀ ਕਣਕ ਬੀਜ ਕੇ ਜਾਣਾ ਦੁਬਾਰਾ।
ਠੀਕ ਹੈ, ਠੀਕ ਹੈ।
ਦਿੱਕਤ ਦਿੱਕਤ ਤਾਂ ਕੋਈ ਨਹੀਂ ਆਈ ਹੈ ਨਾ?
ਬਹੁਤ ਵਧੀਆ ਰਹੀ। ਨਾ, ਨਾ, ਕੋਈ ਔਖ ਨਹੀਂ।
ਵਧੀਆ ਰਹੀ।
ਕੋਈ ਸਰੀਰ ਨੂੰ ਬੇਆਰਾਮੀ, ਕਹਿੰਦੇ ਟਰਾਲੀ ਬੇਆਰਾਮੀ, ਕੋਈ ਬੇਆਰਾਮੀ ਨਹੀਂ ਹੋਈ, ਕੁਛ ਨਹੀਂ ਹੋਇਆ, ਸਾਰਾ ਪ੍ਰਬੰਧ ਵਧੀਆ ਤਾ, ਰਹਿਣ ਦਾ ਵੀ, ਯਾਤਰਾ ਵੀ ਵਧੀਆ ਰਹੀ।
ਰਹਿਣ ਦਾ ਸਭ ਤੋਂ ਮੇਨ ਤੇ।
ਜਿਹੜਾ ਧੰਨਵਾਦ ਕਰੇ, ਉਹ ਵੀ ਸਭ ਤੋਂ ਵਧੀਆ ਰਿਹਾ।
ਤੇ ਉਹ ਬਾਈ ਵੀ ਠੀਕ ਤਾ ਵਿਚਾਰਾ ਜਿਹੜਾ ਆਇਆ ਤਾ?
ਐਨ ਵਧੀਆ। ਬਾਈ ਨੂੰ ਅੱਜ ਮਿਲ ਕੇ ਆਇਆ ਮੈਂ।
ਹਾਂ।
ਬਾਈ ਲੱਗਿਆ ਤਾ ਉੱਥੇ ਦੇ, ਜਿੱਥੇ ਦੇ ਆਪਣੇ ਬੰਦੇ ਗਏ ਤੇ ਅੰਮ੍ਰਿਤਸਰ ਤੇ।
ਹਾਂ।
ਉਹ ਵੀ ਉਹਨੇ ਫੋਨ ਲਾਇਆ, ਮਾਤਾ ਕਹਿੰਦੀ ਜਦ ਤੱਕ ਤੈਨੂੰ ਲੈ ਕੇ ਗਿਆ ਉਹ ਨਹੀਂ ਆਉਂਦਾ, ਜਦ ਤੱਕ ਤੈਂ ਨਹੀਂ ਆਉਣਾ।
ਅੱਛਾ।
ਹੈਂ, ਹੁਣ ਮੈਂ ਉਹਨੂੰ ਪੱਕਾ ਕਰਕੇ ਆਇਆ, ਕਹਿੰਦੀ ਇਹਨੂੰ ਜਿੱਥੇ ਨੂੰ ਤੈਂ ਜਾਣਾ ਹੁੰਦਾ ਸੀ, ਜਗ੍ਹਾ ਨੂੰ ਨਾਲ ਲੈ ਕੇ ਜਾਇਆ ਕਰ।
ਉਹ ਬਾਈ ਨੂੰ, ਹੈਂ?
ਤੇ ਉਹ ਲੋਕ ਥੋੜੇ ਘੱਟ ਧਿਆਨ ਆ ਨਾ।
ਹਾਂ, ਇਹ ਹੈ। ਬਾਈ ਵੀ ਵਿਚਾਰਾ ਵਧੀਆ ਬੈਠਾ ਰਿਹਾ ਤੇਰੇ ਨਾਲ, ਜੀ ਲੱਗ ਗਿਆ ਉਹਦਾ।
ਜਿੱਥੇ ਸੰਜੋਗ ਮਿਲਦਾ ਹੁੰਦਾ ਬੰਦੇ ਦਾ, ਆਪਣੇ ਪਿੰਡ ਦਾ ਸੰਜੋਗ ਆ, ਜਿੱਧਰ ਨੂੰ ਜਾਣਾ ਇਕੱਠੇ ਤੁਰ ਪੈਂਦੇ ਆ।
ਹਾਂ।
ਉੱਧਰ ਨਹੀਂ ਹੈਗਾ ਬੰਦੇ ਦਾ, ਆਪਣੇ ਕੰਮਾਂ 'ਚ ਧਿਆਨ ਆ।
ਜਾਣੀ ਯਾਤਰਾ ਵਧੀਆ ਰਹੀ?
ਬਹੁਤ ਵਧੀਆ।
ਕੋਈ ਦਿੱਕਤ ਤਾਂ ਨਹੀਂ ਤੀ? ਲੋ ਬਾਈ, ਕਰੀਂ ਬਾਈ, ਮਾਰੀਂ ਫਿਰ ਸੈਲਫ ਮਾੜੀ ਜੀ। ਆਏ ਤੇਰੇ, ਆਹ ਹੈ ਬਾਈ ਫੋਰਡ ਦਾ ਫਰਾਟਾ। ਲੋ ਬਾਈ, ਓਕੇ ਆ, ਡਨ ਆ। ਹਾਂ ਬਾਈ, ਇੱਧਰ ਮਿਲੋ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੀਂਹ ਨੇ ਭਿਓਤਾ ਪੂਰਾ?
ਪੂਰਾ ਬਾਈ, ਤਿੰਨ ਚਾਰ ਵਾਰ ਨਹਾ ਲਿਆ ਇੱਕ ਦਿਨ ਚ।
ਹਾਂ।
ਮੀਂਹ ਚ।
ਕਿੱਧਰ ਜਾ ਆਇਆ ਅੱਜ?
ਇੱਧਰ ਆਏ ਬਾਈ, ਤਾਰਾ ਸਿੰਘ ਮਿਲ ਗਏ ਤੇ।
ਅੱਛਾ।
ਬਾ ਆਉਣ ਲੱਗੇ ਰਸਤੇ 'ਚ ਮੀਂਹ, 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 ਮੀਂਹ ਹੋਈ ਗਿਆ, ਭਿੱਜਦੇ ਹੀ ਆਏ ਆ।
ਅੱਛਾ।
ਸੁੱਕ ਗਏ, ਭਿੱਜ ਗਏ, ਸੁੱਕ ਗਏ, ਭਿੱਜ ਗਏ।
ਕਿਤੇ ਰੁਕ ਗਏ ਕਿਤੇ। ਲੈ ਬਾਈ, ਚੱਲਿਆ ਫੋਰਡ। ਆਹ ਹੈ ਫੋਰਡ ਦਾ ਨਜ਼ਾਰਾ।
ਲੋ ਬਾਈ, ਬੈਠਾ ਸਾਰਾ ਇੱਧਰ ਬਿੰਦਰ ਨੂੰ ਲੋ।
ਸਤਿ ਸ੍ਰੀ ਅਕਾਲ ਜੀ।
ਆ ਦੇਖੀ, ਦੋਵਾਂ ਨੇ ਇਕੱਠੇ ਹੋ ਸਤਿ ਸ੍ਰੀ ਅਕਾਲ ਮਾਰੀ ਭਗਾ ਕੇ।
ਮਕਾਨ ਵੀ ਤਾਂ ਕੈਮਰਾ ਸਾਡੇ ਕੰਨੀ ਕੋਈ ਸਤਿ ਸ੍ਰੀ ਅਕਾਲ ਹੋਰ ਕੀ ਕਰਨਾ ਸੀ?
ਸਾਨੂੰ ਹੱਥ 'ਚ
ਉਧਰ ਸਰਦਾਰ ਸਾਹਿਬ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ।
ਉਹ ਸਾਨੂੰ ਜਿਹੜਾ ਮਰਜ਼ੀ ਬੁਲਾ ਲਵੇ ਹੁਣ।
ਹੈਂ?
ਜੇ ਕੋਈ ਬੰਦ ਲੈ ਕੇ ਖੜਾ ਰਹੇ ਤਾਂ ਵੀ ਬੁਲਾ।
ਪਤਾ ਹੀ ਨਹੀਂ ਵੀ ਦਿਨ 'ਚ ਕਿੰਨੀ ਕੁ ਸਤਿ ਸ੍ਰੀ ਅਕਾਲ ਬੁਲਾ ਹੋ ਜਾਂਦੀਆਂ ਏ।
ਠੀਕ ਆ, ਠੀਕ ਆ। ਹੁਣ ਜੱਕ ਜੀ ਖੁੱਲ ਗਈ।
ਹਾਂ।
ਬਿੰਦਰ ਬਾਈ, ਜੇ ਕੈਮਰਾ ਖੁੱਲ ਗਿਆ, ਸਤਿ ਸ੍ਰੀ ਅਕਾਲ ਬੁਲਾਉਣੀ ਪੈਣੀ।
ਇਹ ਨਹੀਂ ਪਤਾ ਵੀ ਦੋ ਵਾਰ ਬੁਲਾ ਹੋ ਗਈ ਇੱਕ ਵਲੌਗ 'ਚ, ਇਹ ਨਹੀਂ ਪਤਾ ਵੀ ਇੱਕ ਵਾਰ ਬੁਲਾ ਹੁੰਦੀ ਹੈ। ਜਦ ਵੀ ਕੈਮਰਾ ਫੋਨ ਘੁੰਮ ਗਿਆ ਤੇ ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਆ ਜੀ।
ਹਾਂ।
ਹਾਂਜੀ।
ਮੇਰੀ ਲੋੜ ਆ ਹੋਰ ਬਸ।
ਆ ਠੀਕ ਆ, ਵਧੀਆ ਪੈ ਰਿਹਾ।
ਪੈ ਰਿਹਾ, ਹੋ ਰਿਹਾ, ਸਾਉਣ ਆ ਗਿਆ।
ਚੱਲਣ ਨੂੰ ਇਹਨੂੰ।
ਹਾਂ, ਕੋਈ ਜੁੰਟਾ ਬਚ ਰਹੀ, ਲਾਈਟ ਭੱਜੀ ਵੀ, ਦਲਵੀਰ ਕਹਿੰਦਾ ਨਜ਼ਾਰਾ ਏ।
ਮੈਂ ਤਾਂ ਕਹਿੰਦਾ ਅੱਜ ਰਾਤ ਹੀ ਨਾ ਰਾਤ ਹੀ।
ਰਾਤ ਨੂੰ ਆਇਆ ਮੇਰਾ ਟੋਕਾ ਟੁਕੜਾ ਰਾਤ ਨੂੰ ਰਾਤ। ਟੋਕਾ ਟੁਕੜਾ ਹੈਗਾ, ਇਹਦਾ ਪਾਣੀ ਜਾ ਕੇ ਕੱਖ ਤੋਂ ਸਾਫ਼ ਕਰਕੇ ਭਈਏ ਵੱਡੇ ਵਾਸਤੇ।
ਕਿਹਨੇ?
ਇਹਨੇ।
ਭਾਈ ਇਹ ਕਿੱਥੇ ਲੱਗੇ ਹੋਏ ਤੇ?
ਉਧਰ ਕੱਢਦੇ ਸਤਵੀਰ ਦੇ ਕੱਖ।
ਇਹਦਾ ਹੀਲਾ ਹੋ ਗਿਆ ਬਾਈ।
ਤਾਂ ਹੀ
ਜਿਹੜਾ ਭਰਨੇ ਆਪਣਾ ਉੱਤੇ।
ਤਾਂ ਹੀ ਕਹੀ ਜਾਂਦਾ ਇਹ।
ਮੀਂਹ।
ਮੇਰੇ ਕੋਲ ਇੰਜਣ ਆ।
ਹੈਂ?
ਇੰਜਣ
ਆ ਪਏ ਕੱਲ।
ਆ ਲੈ, ਦੇਖ ਲੈ ਕੰਮ ਸਿੱਖਦੇ ਆ ਹਲੇ।
ਹੈ ਬਾਈ, ਇੰਜਣ ਦੀ ਮੌਜ ਤਾਂ ਹੈਗੀ ਏ।
ਉਹ ਮੌਤ ਤਾਂ ਹੈਗੀ ਐ, ਜਦ ਤੇਲ ਮੁੱਕਾ ਹੁੰਦਾ ਫਿਰ ਔਖਾ ਹੋ ਜਾਂਦਾ।
ਤੇਲ ਤਾਂ ਹੁਣ ਮਿਲ ਜੂਗਾ, ਬਿਜਲੀ ਲੈ ਕਿੱਥੇ ਲਿਆਉਣਾ?
ਮੈਨੂੰ ਪਿਆ ਮਿਲਦਾ ਹੋਵੇ, ਕੱਖਾਂ ਵਾਲੇ ਇੰਜਣ ਵਿੱਚ ਮੈਂ ਦੇਖਿਆ ਹੁਣ ਤੱਕ ਤੇਲ ਪੂਰਾ ਹੁੰਦਾ ਹੀ ਨਹੀਂ।
ਹਾਂ।
ਹਾਂ, ਬਸ ਟਾਈਮ ਦਾ ਅੱਧੇ ਵਿਚਾਲੇ ਬੰਦ ਹੁੰਦਾ ਦੇਖਿਆ।
ਇੱਕ ਉਹ ਵਿਚਾਰਾ ਪਟੀਸ਼ਨ ਪੱਤੇ ਹਿੱਲੀ ਜਾਂਦਾ।
ਹਾਂ, ਬਸ ਇਹੋ ਜਿਹਾ ਕੰਮ ਹੁੰਦਾ, ਜਿਹੜਾ ਇੰਜਣ ਬੇਕਾਰ ਹੈ, ਉਹ ਉਹਦੇ 'ਤੇ ਲੱਗਿਆ ਬੰਦਾ।
ਬਸ ਉਹ ਪਹਿਲਾਂ ਵਾਲੇ ਕੰਮ ਗਏ ਹੁਣ।
ਉਹ ਮੈਨੂੰ ਪਤਾ, ਮੈਂ ਵੀ ਹੁਣੇ ਲਾਇਆ ਜਿਹੜਾ ਬੋਰ ਪੱਤੇ ਵਿਹਲਾ ਹੋਏ ਤੇ ਪਾਈਪ ਲਾਈਨ ਦੇ ਬਾਅਦ।
ਹਾਂ।
ਮੈਂ ਤਾਂ ਕਦੇ ਚਲਾਈ ਹੋਈ ਮੋਟਰ, ਜੱਦੀ ਮੇਰੀ ਛੋਟੀ ਸੰਭਲੀ ਆ।
ਹਾਂ। ਇੰਜਣ ਦੱਬਿਆ।
ਹਾਂ।
ਦੂਆ ਛੋਟਾ ਚੱਕ ਤਾਂ ਉੱਥੇ ਤੇ।
ਪੀਟਰ ਆ।
ਉਹ ਜੇ ਕਿਤੇ ਹੈ ਬਈ।
ਪਹਿਲਾਂ ਛੋਟਾ ਥਾ।
ਜੇ ਬਾਈ ਨੇ ਮੋਟਰ ਲਾ ਲਈ, ਭੁੱਲ ਜੂਗਾ ਇੰਜਣ ਨੂੰ।
ਫੇਰ ਭੁੱਲ ਜੂਗਾ। ਲੇਕਿਨ ਹੁਣ ਤੂੰ ਪਾਈਪ ਲਾਈਨ ਦੱਬ ਗਿਆ ਤੇ ਸਵਰਗ ਦੇਖ ਲਿਆ।
ਹਾਂ।
ਤੈਂ ਕਹਿਣਾ ਵੀ ਆਹ ਅਸੀਂ ਕਿੱਥੇ ਵਿੱਚ ਬੈਠੇ, ਇੰਜਣ ਇੰਨਾ ਫਾਹਾ ਹੋਈ।
ਆਹ ਤੇਰੀ ਹਾਂ, ਸਵਰਗ ਹੀ ਇੱਕ ਤਰ੍ਹਾਂ ਦਾ।
ਇਹ ਗੱਲ ਵੀ ਅਸੀਂ ਕਹਿੰਦੇ ਆ।
ਅਸੀਂ ਮਸ਼ੀਨ ਰੱਖੀ ਐ, ਅਸੀਂ ਪਹਿਲਾਂ ਮੋਟਰ ਪਰ ਟੁੱਕਦੇ ਤੇ ਜਾਂ ਘਰ ਲੈ ਗਏ, ਨਜ਼ਾਰਾ ਆ ਗਿਆ।
ਯਾਨੀ ਹੁਣ ਇੰਨਾ ਵੀ ਨਹੀਂ ਆਊਗੀ ਤੂੜੀ ਗੇਰ ਘਾਟਾ ਗੇਰ ਦੇਣਾ ਉੱਪਰ ਬਸ।
ਹਾਂ, ਸੰਨੀ ਕਰ ਦੇਣੀ।
ਸੰਨੀ ਕਰ ਦੇਣੀ ਹੈ।
ਬਾਕੀ ਬਾਈ ਮੌਸਮ ਰਾਤ ਨੂੰ।
ਨਹੀਂ ਬਾਈ, ਹਨੇਰੀ ਚੱਲੀ ਵੀ ਜਿਹੜੀ ਲਾਈਟ ਭੱਜੀ ਹੈ ਕਿਆ?
ਹਨੇਰੀ ਤਾਂ ਰਾਤ ਚੱਲੀ ਆ।
ਹਨੇਰੀ ਤਾਂ ਰਾਤ ਚੱਲੀ, ਬਹੁਤੀ ਨਹੀਂ ਹੈ।
ਤੇ ਅੱਜ
ਹਨੇਰੀ ਰਾਤ ਤੋਂ ਕਹਿੰਦਾ ਬਹੁਤੀ ਨਹੀਂ, ਮੈਂ ਤਾਂ ਦੇਖੀ ਐ, ਮੈਂ ਰੋਪੜ ਗਿਆ ਵਾ। ਹਨੇਰੀ ਫੁੱਲ ਚੱਲੀ ਐ।
ਚੱਲੀ ਹੁਣ ਯਾਰ।
ਮੋਟਰਸਾਈਕਲ ਨੂੰ ਧੱਕ ਮਾਰਦੀ।
ਬੱਲਾਂ ਕੇ ਬਾਈ, ਇੱਕ ਵਾਰ ਬੱਲਾਂ ਪੂਰੀਆਂ ਐਨ ਵੱਜੀਆਂ ਏ, ਦੱਸਿਆ ਏ।
ਫੁੱਲ ਹਨੇਰੀ।
ਬਾਕੀ ਪਾਪਾ ਜੀ ਨੂੰ ਪੁੱਛ ਲਓ, ਇਹਨਾਂ ਨੇ ਲਾਈਵ ਦੇਖੀ ਆ।
ਹਾਂ।
ਇੱਥੇ ਮੇਰੇ ਕੋਲ ਬਾਛੜ ਉਰੇ ਆਉਂਦੀ ਸੀ।
ਦੇਖ ਲੈ।
ਬਿਜਲੀ ਪੂਰੀ ਲਸਕੀ ਜੀ ਇੱਕ ਵਾਰ।
ਮੈਂ ਹੇਠਾਂ ਸ਼ਟਰ ਹੇਠਾਂ ਕਰਿਆ ਨਹੀਂ।
ਅੱਛਾ ਜੀ।
ਲਸਕਾ ਵੀ ਬਹੁਤ ਹੈ ਜੀ, ਦੋ ਗੇਲਾਂ ਦਾ ਪੂਰਾ ਕਰ ਗਿਆ।
11 ਵਜੇ ਨਹੀਂ ਆ ਗਿਆ, 11 ਵਜੇ ਪੂਰੀ ਹਵਾ ਚੱਲਣ ਲੱਗ ਗਈ।
ਪੂਰਾ ਮੀਂਹ ਮੈਂ ਤਾਂ ਰਾਤ ਇੱਕ ਗੇਲਾ ਆਇਆ ਤਾਂ ਵੀ ਬਹੁਤ ਆਊਗਾ ਮੀਂਹ।
ਪਤਰਾਲੇ ਚੱਲ ਲੈ।
ਦਬਦਾ ਦਬਦਾ।
ਸ਼ੁਰੂ ਜਿਹਾ ਹੋਇਆ ਨਾ ਜਾਂ ਜ਼ਿਆਦਾ ਪਿਆ, ਫਿਰ ਉਹਦਾ ਪੂਰੇ ਪਈ ਗਈ।
ਹਾਂ। ਹਾਂ, ਹੁਣ ਪੂਰੇ ਆ ਪਈ ਆ, ਪੈ ਕੇ ਹਟੀ ਆ ਜਿਹੜੀ।
ਆ ਕਿਣਮਣ ਕਾਣੀ ਜੀ, ਉਹ ਚੱਲ ਬਹੁਤਾ ਨਹੀਂ ਹੈਗਾ, ਸਾਡੇ ਚਾਹੀਦਾ ਵੀ ਇੰਨਾ ਕੁ ਸਾਨੂੰ।
ਬਹੁਤ।
ਮੋਟਾ ਫਸਲ ਪਾਣੀ ਜਿਹੜਾ ਮਿਲ ਗਿਆ, ਠੀਕ ਹੈ।
ਸਹੀ ਗੱਲ ਹੈ। ਇਹ ਤਾਂ ਹੈ।
ਲੈ।
ਉਹ ਦੱਲੀ ਨੂੰ
ਹੈਂ? ਕਹਿੰਦਾ ਬੂਟੇ ਨੂੰ ਡਰਦੇ ਹੈਗੇ ਮੈਂ ਆਇਆ।
ਬਾਈ ਦੱਲੀ ਕਾਹਦੇ ਗੁੱਸੇ ਐ?
ਹੈਂ?
ਦੱਲੀ ਨੂੰ ਕਿਆ ਹੋ ਗਿਆ?
ਇਹ ਤਾਂ ਗੁੱਸੇ ਹੋ ਰਹਿੰਦਾ।
ਉਹ ਇਹਦਾ ਗ੍ਰਹਿ ਬਦਲੇ ਪਏ ਤੇ ਜਿਹੜੇ ਮਾੜੇ ਗ੍ਰਹਿ ਚੱਲਦੇ ਉਹ ਸਿੱਧੇ ਹੋਏ ਲੱਗਦੇ ਮੈਨੂੰ।
ਇਹਨੂੰ ਡਿਲੀਟ ਕਰ।
ਮੀਂਹ ਦੱਸ ਭਾਈ ਕੱਲ ਨੂੰ ਕਿਆ ਕਹਿੰਦਾ ਨੈਟ।
ਡਿਲੀਟ ਕਰ ਦੂੰਗਾ ਕਰ।
ਮੀਂਹ ਨਹੀਂ ਜੀ ਹੈਗਾ।
ਬਹੁਤ ਹੈ ਕੱਲ ਨੂੰ।
ਨੂੰ ਲੱਭਦੇ ਕਿੱਥੇ ਲਿਖਾਂ, ਕਿੱਥੇ
ਦੱਸਿਆ ਬਾਈ?
ਹੋ ਰਿਹਾ ਉਹ ਬੰਦਾ ਫਿਰਦਾ ਆਪਣਾ।
ਮੈਨੂੰ ਦੱਸ।
ਹੁਣ ਪੰਜਾਬੀ
ਮੀਂਹ ਤਾਂ ਬਾਈ ਕੱਲ ਨੂੰ ਨੈਟ 'ਤੇ ਦੇਖਣਾ ਪੈਣਾ ਮੀਂਹ, ਪਾਪਾ ਜੀ ਕਹਿੰਦੇ ਕੱਲ ਬਹੁਤ ਹੈ।
ਉਹ ਨਹੀਂ ਬਸ।
ਹਾਂ ਜੀ।
ਆਟੋਮੈਟਿਕ ਚੱਕ
ਮੈਂ
ਉਹ ਆ ਜਾ ਯਾਰ।
ਹਾਂ ਹਾਂ, ਵੀਡੀਓ ਚੜਦੀ ਨੈਟ ਪਰ। ਉਹ ਫਿਰ ਜੇ ਨੈਟ ਫੋਨ ਬੰਦ ਕਰਦੀ ਲੌਕ ਲਾ, ਇਹ ਉਹ ਹੋ ਜਾਂਦਾ ਬੰਦ। ਹਾਂ।
ਉਹ ਬੰਦਾ ਬਗੈਰ ਸਾਈਕਲ।
ਪੰਮੂ ਰਿਆ।
ਉਰੇ ਆੜੀ।
ਸਾਈਕਲ ਹੀ। ਹਾਂ।
ਸਾਈਕਲ ਕਿੱਥੇ ਆ?
ਇਹ ਰੰਗ ਕਰੀ ਜਾਣਾ ਯਾਰ ਇਹਨੂੰ।
ਮੈਂ ਕਿਤੇ ਕਰ।
ਆਏ ਪਏ ਹੋਰ ਇਹ।
ਕਿੰਨਾ ਰੰਗ?
ਆਹ ਜਿਹੜਾ ਉੱਪਰ ਰੱਖਿਆ ਵਾ।
ਹਾਂ ਦਲਵੀਰ, ਕੋਈ ਸੈਟਿੰਗ ਨਹੀਂ ਆਉਂਦੀ ਲੋਟ।
ਉਹ ਜਿਹੜੀਆਂ ਹੁਣ ਐਪਾਂ ਅਸੀਂ ਚਲਾਉਂਦੇ, ਸਾਨੂੰ ਉਹਨਾਂ ਦਾ ਹੀ ਪਤਾ।
ਹਾਂ।
ਹੋਰ ਤਾਂ ਥੋੜੀ ਪਤਾ ਨਵੀਆਂ ਦਾ।
ਆਈਫੋਨ ਔਖਾ ਹੈ ਥੋੜਾ ਜਿਹਾ।
ਔਖਾ ਆਈਫੋਨ ਦਾ ਤਾਂ ਔਖਾ ਯਾਰ।
ਹਾਂ।
ਹੁਣ ਐਪ ਪਤਾ ਨਹੀਂ ਕਿੱਥੇ ਤੇ ਕੱਢ ਕੇ ਭਰ ਲਈ।
ਐਂਡਰੋਇਡ ਮਾ ਜਿਹੜੀ ਮਰਜ਼ੀ ਡਾਊਨਲੋਡ ਕਰ ਲਓ, ਇਹ ਚਲਾਈ ਜਾਓ। ਆਹ ਦੇਖ ਲੈ ਇੱਧਰ ਉਲਝਿਆ ਵਾ ਲੱਗਦਾ ਬਾਈ ਕੰਮ ਹੈ।
ਇਹਨੂੰ ਬਸ ਹੁਣ ਕਰਤਾ, ਇਹਨੂੰ ਬਸ ਚੱਕਦੇ ਹੁਣ।
ਲੈ ਹੋਰ।
ਲਓ ਬਾਈ, ਕੰਮ ਸਿੱਖ ਰਹੇ ਵਿੱਚੇ ਵਿੱਚ ਆਦੇ ਬੰਦੇ।
ਲਿਖ ਜਾ ਕੋ ਲਿਖਣਾ।
ਹਾਂ, ਸਿੱਖ ਜੂਗੇ ਕੰਮ?
ਹੈਂ, ਸਿੱਖ ਗਏ ਕੰਮ ਤਾਂ ਸਿੱਖ ਗਏ। ਹੁਣ ਇਹ ਕਹਿੰਦੇ ਹਾਰ ਸ਼ਿੰਗਾਰ ਵੀ ਹੋਣੇ ਲਾ।
ਹਾਂ।
ਮਾਂ ਤੋਂ ਪਹਿਲਾਂ ਚੱਲਣ ਦਾ ਲੈ ਇੱਕ।
ਅੱਛਾ।
ਵੀ ਹਾਰ ਸ਼ਿੰਗਾਰ ਲੱਗੀ ਜਾਣੇ ਆ।
ਹਾਰ ਸ਼ਿੰਗਾਰ ਵੀ ਜ਼ਰੂਰੀ ਹੈ।
ਹਾਂ, ਮਾੜਾ ਜਿਹਾ ਪਤਾ ਵੀ ਲੱਗਣਾ ਚਾਹੀਦਾ ਵੀ ਹਾਂ ਕੰਮ ਸਿੱਖ ਰਹੇ ਆ, ਆਪ ਕਰ ਰਹੇ ਆ।
ਹੂੰ।
ਜੇ ਹੁਣ ਪਹਿਲਾਂ ਹੀ ਫੁੱਲ ਤਿਆਰ ਕਰਕੇ ਦੇ ਤਾਂ ਫੇਰ ਤਾਂ ਲੱਗਣਾ ਵੀ।
ਸਰਕਾਰੀ ਡਿਊਟੀ ਨਿਭਾਇਆ ਆਪਣੀ।
ਪਾਇਆ ਕਿਲੋ ਦੁੱਧ ਜਿਹੜਾ ਹੈਗਾ ਤਾਂ।
ਲੈ ਹਾਂ, ਜਿਹੜਾ ਹੈਗਾ ਤਾਂ ਘਰ ਰੱਖ ਕੇ ਪਾਇਆ।
ਬਣਾਇਆ 70 ਰੁਪਏ।
ਹੈ 70 ਰੁਪਏ।
ਦਿਹਾੜੀ ਪਾਇਆ।
ਹਾਂ, ਆ ਗੱਡੀ ਮੁੜ ਗਈ।
ਹਾਂ, 70 ਰੁਪਏ ਕਿਹੜਾ ਜਾਂ ਜੇ ਤੁਸੀਂ ਵੇਚਣਾ ਜਾਂ 50 ਏ, ਤੇ ਲੈਣਾ ਜ਼ਿਆਦਾ 70।
ਅੱਛਾ।
ਹਾਂ।
ਤੇ ਮੈਂ ਸਾਨੂੰ ਭਾਵ ਕੋ 70 ਲੱਗੇ।
ਹਾਂ।
80 ਰੁਪਏ ਦੁੱਧ ਆ ਹੁਣ।
ਉਹ ਸਾਤੇ ਨਹੀਂ ਇੰਨੀ ਸਾਰੀ ਸ਼ਰਤਾਂ ਪੂਰੀਆਂ ਹੋਣੀਆਂ, ਆ ਵੀ ਪੂਰਾ ਕਰੋ, ਆ ਵੀ ਪੂਰਾ ਕਰੋ।
ਉਹ ਤੇਰੀ ਮਰਜ਼ੀ।
ਹਾਂ।
ਜੇ ਕੰਮ ਕਰਨਾ ਫਿਰ ਕਰਨੀਆਂ ਪੈਂਦੀਆਂ।
ਬਈ ਲੱਗਦੇ ਸ਼ਰਤਾਂ?
ਹੈਂ?
ਲੱਗੇ ਬਾਈ ਤੇਰਾ ਲੱਗਦਾ ਥੋੜਾ 70?
ਹਾਂ।
ਹਾਂ।
ਜੇ 10 ਜ਼ੀਰੋ ਹੋਣੀ ਲੱਗਣਾ ਜੇ 70 ਦਾ ਜ਼ਿਆਦਾ ਸੀ ਪਾਉਂਦੇ। ਮੈਂ ਖੜ ਜਾ 5-4 ਦਿਨ, ਮੈਂ ਸੁਗਣੀ ਆ, ਫੇਰ ਕਰ ਦਿੰਦਾ 10 ਦਿਨ ਦੇ ਸ਼ੁਰੂ।
ਹੂੰ।
70 ਨੂੰ ਜਾਉਂਗੇ ਸੂਈ।
ਠੀਕ ਹੈ ਜੀ।
ਹਾਂ, ਤੈਨੂੰ ਦਿਖਾਊਂਗਾ ਪਰਚੀ।
ਚਲੋ ਬਾਈ, ਚੱਲ ਰਿਹਾ ਕੰਮ। ਆਹ ਦੇ ਹਾਂ, ਸਬੂਤ ਹੈ ਨਾ।
ਸਬੂਤ ਹੈ।
ਸਬੂਤ ਦਿਖਾਵਾਂਗੇ, ਸ਼ਰਤ ਲੱਗ ਗਈ ਬਾਈ ਦਲਵੀਰ।
ਹਾਂ, ਕੋਈ ਨਹੀਂ।
ਹਾਂ, ਸਬੂਤ ਦਿਖਾਵਾਂਗੇ।
ਸ਼ਰਤ ਮੇਤੇ ਯਾਰ ਕੋਈ।
ਪੂਰਾ ਐਨ ਬੱਦਲ ਵੀ ਪੂਰਾ।
70 ਲੱਗਦਾ ਮਾਸੜ ਦਾ। ਇਹ ਤੇਰਾ ਭਲੇਖਾ ਏ, ਐਟਮਾਂ ਕਈ ਪੈਂਦੇ ਡੰਗਰਾਂ ਨੂੰ।
ਸਹੀ ਗੱਲ ਆ।
ਐਟਮ ਤਾਂ ਦੁੱਧ ਨਹੀਂ ਦਿੰਦੀ ਹੁਣ ਤਾਂ ਪੈਂਦੀ।